ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਗਾ? ਲਓ ਬਾਬਿਓ, ਤੇ ਚੱਲਦੇ ਆਂ ਅੱਜ ਬਾਜੀ ਤੇ ਹਨਾ। ਤੇ ਆਪਾਂ ਦੀਆਂ ਬਾਜ਼ੀਆਂ ਬੂਜੀਆਂ ਦੀ ਵੀਡੀਓ ਬਣਾਈ ਦੀਆਂ ਹਨਾ, ਉਹ ਨਹੀਂ ਬਣਾਈ ਦੀਆਂ। ਅੱਜ ਮੈਂ ਵੀ ਲੇਟ ਹੋ ਗਿਆ ਥੋੜਾ ਜਿਹਾ। ਤੇ ਕਿੱਧਰ ਵੇ ਕੋਲੇ ਪਿੰਡ ਆ ਯਾਰ, ਖਣੀ ਕਿਹੜਾ ਕਹਿੰਦੇ ਹੁੰਦੇ ਆ, ਕਿਹੜਾ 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 ਖਣੀ ਉਹ ਕਿਹੜਾ ਜਾ ਨੀ ਮੇਰੇ ਬਾਜੀ ਕਿਹੜੇ ਥਾਂ ਯਾਰ। ਤੇ ਲੋਕਾਂ ਚੱਲਦੇ ਆ, ਮਨਪ੍ਰੀਤ ਦਾ ਉੱਠਾ ਬੈਠਾ ਹੋਊ ਨਾ, ਤੇ ਸਾਢੇ ਪੰਜ ਜਾਣਾ ਸੀ ਤੇ ਤੁਹਾਨੂੰ ਚੱਲ ਕੇ ਦਿਖਾਵਾਂ ਹੁਣ। ਇਹ ਆ ਗਏ ਬਾਜੀ ਵਾਲੇ ਪਿੰਡ, ਠੀਕ ਆ, Buttar Bakhua. ਤੇ ਰੰਗ ਲਿਖਾਈ ਦਾ ਮਨਪ੍ਰੀਤ ਕਬੂਤਰ ਕਬੂਤਰੀ ਦਾ ਆਪਣੀ ਦਾ। ਠੀਕ ਆ, ਕੰਮ ਮਾਹੌਲ ਵਧੀਆ ਬਣਿਆ ਪਿਆ ਕਰਦਾ ਨਾ, ਰੰਗ ਰੁੰਗ ਲਿਖਾਈ ਜਾਂਦੇ ਕਰਾਂ ਤੇ ਫੇਰ ਵੱਜਣਗੇ ਓਲੇ ਹੋਰ ਘੰਟੇ ਕੁ ਹਨਾ।
ਉਹ ਲਿਖਿਆ ਨਹੀਂ, ਨਹੀਂ ਲਿਖਿਆ। ਚਾਰ ਆ ਫਿਰ। ਹਾਂ, ਫਿਰ ਤੇਰੇ ਨਾਂ ਤੇ ਲਿਖਾ ਦਾਂ ਫਿਰ ਡੰਡੇ ਵਾਲਾ ਵੀ। ਪੁੱਛੀ ਜਾਂਦਾ ਆਪਣਾ ਬਾਜੀ ਆ ਐਂਟਰੀ ਪਹੁੰਚੀ ਤੇ ਬਿਲਕੁਲ ਬੰਦੇ ਦੀ।
ਬਾਬਿਓ ਲੱਗਦੇ ਆ ਓਲੇ ਹਨਾ, ਮੋਹਰਾਂ ਮਾਰਾਂ ਲਵਾ ਲਈਏ।
ਅਠੱਤੀ ਅਠੱਤੀ ਹੋ ਗਏ, ਅਠੱਤੀ। ਉਹ ਬੱਲੇ ਤੇ ਰਾਜੂ ਕੀ ਹਾਲ?
ਇੱਕ ਮਿੰਟ।
ਚੱਲ ਬਈ, ਅਠੱਤੀ ਹੋ ਗਏ।
ਹਾਂ
ਉਨਤਾਲੀ, ਅੜਤਾਲੀ, ਚਾਲੀ।
ਓਏ ਉੱਤੇ ਹੈਗਾ ਕੋਈ ਕਿ ਨਹੀਂ ਤਾਂ?
ਲਾ ਦਿਓ ਓਲੇ, ਚਲੋ ਚਲੋ।
ਤਰਤਾਲੀ,
ਲਓ ਜੋ ਓਕੇ ਰਿਪੋਰਟ ਹੋ ਗਈ ਜਮਾ।
ਉਹ ਬਾਈ ਜਿਹਨੇ ਉਹਲੇ ਲਾਤੇ ਪਾਸੇ ਹੋ ਜਾਣ, ਵਿੱਚ ਵੱਜੀ
ਤਰਤਾਲੀ, ਤਰਤਾਲੀ ਹੋ ਗਏ।
ਮਾਰਨਾ ਬਾਈ।
ਲਓ ਜੀ ਜੀ ਮੇਰੇ ਵੀਰੋ, ਤੇ ਓਲੇ ਆਲੇ ਲੱਗ ਗਏ ਕਬੂਤਰ ਨੇ ਹਨਾ, ਤੇ ਲਗਭਗ ਮੇਰੇ ਹਿਸਾਬ ਨਾਲ ਕਬੂਤਰ ਉੱਡੇ ਹੈਗੇ, ਤੁਹਾਨੂੰ ਇੱਕ ਨਿਗਾਹ ਮਾਰਾ ਦਿੰਦੇ ਤੁਹਾਨੂੰ। ਲਓ ਜੀ, ਤੇ ਕਬੂਤਰ ਬਾਬੇ ਉੱਡੇ ਹੈਗੇ ਅੱਸੀ ਲਗਭਗ ਹਨਾ, ਅੱਸੀ ਪਚਾਸੀ ਤੇ ਬਾਈ ਸੌ ਮੋਢੇ ਨੂੰ ਉੱਡੇ ਹੈਗੇ। ਤੇ ਆਪਣੀ ਕਬੂਤਰੀ ਇੱਥੇ ਫਿਰਦੀ ਹੈਗੀ ਅਧਿਕਾਰੇ ਫਿਰਦੀ ਵੀ ਇੱਧਰਲੀ ਸਾਈਡ ਫਿਰਦੀ ਪਿੰਡ ਦੇ ਇਸ ਪਾਸੇ, ਤੇ ਪਿੰਡ ਦੇ ਪਰ ਦੂਜੇ ਪਾਸੇ ਚੱਲਦੇ ਆਪਾਂ ਹਨਾ, ਤੇ ਉੱਧਰ ਚੱਲ ਕੇ ਵੇਹਣੇ ਆ ਵੀ ਹਨਾ ਵੀ ਕਿੱਥੇ ਕੋ ਉੱਡੀ ਫਿਰਦੀ। ਇੱਧਰ ਤਾਂ ਘੱਟ ਹੀ ਆਉਂਦੀ, ਮਾੜਾ ਮੋਟਾ ਗੇੜੇ ਪਾਉਂਦੀ ਇੱਧਰ ਹੁੰਦਾ, ਕੋਈ ਇੱਧਰ ਪਿੰਡ ਦੀ ਕੰਨੀ ਹੈਗੀ, ਇੱਥੇ ਓਲੇ ਵੱਜੇ। ਤੇ ਕਬੂਤਰ ਸਾਹਮਣੇ ਇੱਧਰ ਆ ਫਿਰਦੇ ਸਾਰੇ ਚਾਰ ਚੁਫੇਰੇ ਵੇਖ ਲਓ, ਠੀਕ ਆ। ਤੇ ਬਾਕੀ ਦੀਂਦੇ ਨੀਗੇ, ਉੱਥੇ ਚੱਲ ਕੇ ਵੇਖਾਂਗੇ, ਹੁਣ ਕਬੂਤਰੀ ਦਿਖਾਵਾਂਗੇ। ਹੁਣ ਕਬੂਤਰੀ ਕਿਹੜਾ ਸੈੱਟ ਫਿਰਦੀ ਹੈ, ਓਕੇ ਰਿਪੋਰਟ ਹਨਾ। ਤੇ ਮਨਪ੍ਰੀਤ ਜਾ ਜਿਹੜਾ ਪਿੰਡ ਹੈ ਨਾ, ਉਹ ਬਦਾਮ ਬਦੂਮ ਪਾਉਣੇ ਉਹਨੇ ਕਬੂਤਰਾਂ ਨੂੰ ਜਾ ਕੇ। ਤੇ ਮੈਂ ਇੱਥੇ ਨੇ ਕੀ ਆ ਸੁਖਜਿੰਦਰ ਆ ਕੇ ਆਇਆ ਨਾ ਪਿਓਰੀ ਵਾਲੇ, ਤੇ ਚਲੋ ਫਿਰ ਵੇਹਣੇ ਚੱਲ ਕੇ ਨੇ, ਕੋਈ ਚੱਕਰ ਨੀਗਾ। ਤੇ ਵੀਰੇ ਉੱਤੇ ਆ ਗਏ ਪਿੰਡ ਦੇ ਵਿੱਚ ਵਾਲੇ, ਠੀਕ ਆ। ਤੇ ਪਹਿਲਾਂ ਆਪਾਂ ਉੱਧਰ ਸੀਗੇ, ਉਹ ਵਾਟਰ ਬਾਕਸ ਕੋਲੇ ਸੀਗਾ ਕੰਨੀ, ਤੇ ਉੱਥੇ ਓਲੇ ਵੱਜੇ ਸੀਗੇ। ਤੇ ਹੁਣ ਆਪਾਂ ਖੜੇ ਪਿੰਡ ਦੇ ਵਿਚਾਲੇ, ਇੱਥੇ ਮਾਰਦੇ ਆ ਕਬੂਤਰੀ ਨਿਗਾਹ ਆਪਣੀ ਤੇ ਨਾ, ਤੇ ਫਿਰਦੀ ਹੈਗੀ ਆ ਉੱਚੀ ਆ ਥੋੜੀ ਮੱਲਾ ਅਧਿਕਾਰੇ ਫਿਰਦੀ ਆ। ਤੇ ਨਿਗਾਹ ਨੂਗਾ ਮਾਰ ਲਈਏ ਤੁਹਾਡੇ ਤੇ, ਮੁੜ ਕੇ ਮਰਾਵਾਂ ਤੁਹਾਨੂੰ ਵੀ ਹਨਾ, ਕੈਮਰਾ ਦਿਖਾਵਾਂ ਕਰਕੇ ਉਧਰੋਂ ਵੀ ਆ ਫਿਰਦੀ। ਤੇ ਕਿਰਾਂ ਪਹਿਲਾਂ ਆਪ ਦੇਖ ਲਈਏ ਸਭ ਤੋਂ ਪਹਿਲਾਂ, ਠੀਕ ਆ ਬਾਬਿਓ। ਸਾਡੇ ਚੋਬਰ ਵੀ ਆ ਗਏ, ਸੁਖਜਿੰਦਰ ਪਿਓਰੀ ਤੇ ਸ਼ੋਭਦੀਪ ਪਿਓਰੀ।
ਹਾਂ ਹਾਂ, ਮੂੰਹ ਬਲੇਟ ਲਓ, ਰੰਗ ਕਾਲਾ ਹੁੰਦਾ ਮੇਰੇ ਮੋਢਾ ਨਾ। ਕਿਵੇਂ ਹੈ? ਰੱਖੋ ਨਹੀਂ। ਰੋਟੀ ਖਾਧੀ ਤੁਸੀਂ? ਰੋਟੀ ਖਾਧੀ ਹੈ ਕਿ ਖਾਣੀ ਹੈ? ਜੇ ਖਾਧੀ ਹੈ ਤੇ ਨਿਗਾਹ ਰੱਖੋ ਫਿਰ। ਐਂ ਕਰੋ, ਆਹ ਸ਼ਾਹ ਦੋ ਨੰਬਰ ਗਲੀ ਪਾਲਾ, ਸਾਹਮਣੇ ਅੱਡਾ ਆਊਗਾ, ਉੱਥੇ ਕਬੂਤਰ ਉੱਡੀ ਨੇ, ਉੱਥੇ ਨਿਗਾਹ ਰੱਖ ਲਿਓ ਚੰਗਾ। ਮੈਂ ਆ ਰਿਹਾ, ਇੱਕ ਮਿੰਟ, ਰੋਟੀ ਖਾਈ ਅਸੀਂ ਤੇ ਫਿਰ ਕਰ- ਕਰਦੇ ਤੁਹਾਡੇ ਨਾਲ। ਤੇ ਰੋਟੀ ਰੂਟੀ ਖਾ ਲਈ, ਠੀਕ ਆ ਆਪਾਂ ਹੁਣ। ਤੇ ਸੁਖਜਿੰਦਰ ਕਹਿੰਦੇ ਕਬੂਤਰੀ ਨਹੀਂ ਦੀ ਸਾਨੂੰ। ਲੈ ਮੈਂ ਹੁਣ ਤਾਂ ਪੰਜ ਮਿੰਟ ਪਹਿਲਾਂ ਵੇਖ ਕੇ ਗਿਆ ਨਾ ਮੈਂ, ਤੇ ਹੁਣ ਕੁਛ ਤੁਹਾਨੂੰ ਦੀਂਦੀ ਨਹੀਂ ਗੀ। ਚਲੋ ਆਪਾਂ ਚੱਲ ਕੇ ਵੇਹਣੇ ਹੈਗੀ ਕਿੱਥੇ ਕਬੂਤਰੀ ਕਿੱਥੇ ਫਿਰਦੀ ਹੈਗੀ, ਮਤਲਬ ਉੱਚੀ ਚੜੀ ਹੋਊ ਕਬੂਤਰੀ, ਤੇ ਦਿਖਾਉਣੇ ਤੁਹਾਨੂੰ ਵੀ। ਜੀ ਆ ਫਿਰਦੀ ਆ ਜਾਂਦੀ ਜੀ। ਹਾਂਜੀ, ਆ ਓਕੇ ਰਿਪੋਰਟ ਆ ਜੀ। ਅਸੀਂ ਹੁਣ ਦੇਖਿਆ ਹੁੰਦੀ ਜੀ। ਹੋਰ ਸੁਖਜਿੰਦਰ ਠੀਕ ਹੈ? ਹੋਰ ਮੁੰਡਿਆ ਰੋਟੀ ਰੂਟੀ ਖਾ ਲਈ ਸੀ?
ਓਕੇ ਆਪਾਂ
ਜਮਾਂ ਖਾ ਲਈ?
ਟੈੜ ਆਪਾਂ।
ਮੈਂ ਕਬੂਤਰੀ ਕੇ ਸੈੱਟ ਫਿਰਦੀ ਕਰਾਂ। ਸੁਖਜਿੰਦਰ ਪਿਓਰੀ ਆ ਖੁਦ ਮਾਲਕ ਆਇਆ, ਪਿਓਰੀ ਦੇ ਮਾਲਕ ਉਸਤਾਦ ਜੀ, ਉਸਤਾਦ ਜੀ ਸਾਹਮਣੇ ਕਬੂਤਰ ਹਨਾ।
ਉਸਤਾਦ ਜੀ ਸਾਡੇ।
ਤੇ ਹੁਣ ਨੀਂਦਰ ਜਦ ਨਜਾਇਜ਼ ਸੀ ਨੂੰ।
ਨੀਂਦਰ ਆਈ ਤਾਂ ਨਹੀਂ ਆਏਗਾ ਤੜਕੇ।
ਤੜਕੇ ਮੈਂ ਨਾ ਨੀਂਦ ਆ ਰਹੀ ਤਾਂ ਨਹੀਂ ਆ ਰਿਹਾ।
ਚੱਲ ਠੀਕ ਆ। ਤੇ ਅਸੀਂ ਬੈਠੇ ਤੇ ਛੱਪੜ ਕੋਲੇ ਹੁਣ, ਮੈਂ ਤੇ ਸੁਖਜਿੰਦਰ ਤੇ ਦੂਜੀ ਸਾਡੀ ਟੀਮ ਦੇ ਮੈਂਬਰ ਚਾਹ ਪੀਣ ਕੇ ਦੋ ਜੀਆਂ ਦੀ, ਠੀਕ ਆ। ਤੇ ਦਿਖਾ ਦਈਏ ਟਾਈਮ ਟੂਮ ਕਿਵੇਂ ਲੱਗਿਆ ਪਿਆ ਹੈ। ਤੂੰ ਹੱਸਿਆ ਨਾ ਕਰ ਸੁਖਜਿੰਦਰ, ਤੂੰ ਇਹ ਪਹਿਲਾਂ ਵਾਲੀ ਵੀਡੀਓ ਐਡ ਕਰਨੀ ਸੀ ਵਿੱਚ ਮੈਂ। ਇੱਕ ਮਿੰਟ ਰੁਕ ਜਾਓ ਬਾਬਿਓ। ਤੇ ਕਿਹੜਾ ਕਿਹੜਾ ਸੀਗਾ ਰਿਕਾਰਡਿੰਗ, ਕਿਹੜੀ ਕਿਹੜੀ ਸੀ? ਆ ਰਹੀ ਕਿਹੜਾ।
ਹਾਂਜੀ ਬਈ, ਹੁਣ ਨਾਂ ਸੁਣ ਲੈ ਤੇਰੀ ਕਬੂਤਰ ਸਾਨੂੰ ਮਾੜਾ ਮੋਟਾ ਨਹੀਂ ਜੱਜਮੈਂਟ ਦਾ ਤੇ ਉਹਦੀ ਜੱਜਮੈਂਟ ਕਰਾ ਦਿਓ ਤੇ ਟਾਈਮ ਲੱਗੂਗਾ ਜੀ ਹੁਣ, ਠੀਕ ਆ?
ਬੰਦ ਕਰ ਕਪੜੇ।
ਨਾਂ ਸੁਣ ਲਓ ਮੇਰਾ ਵੀਰ।
ਲਓ ਜੀ, ਨਾ ਸੁਣ ਲਓ।
ਅੰਗਰੇਜ਼ ਚੱਕ, ਜਨਕ ਮਧੀਰ, ਅਰਸ਼ ਮੁਕਤਸਰ, ਗੋਰਾ ਗੁਰੂਸਰ, ਗੁਰਪ੍ਰੀਤ ਸੁਹਾਗ, ਕਾਲਾ ਦੋਤਾ, ਰਾਣਾ ਮੌੜ, ਬਿੰਦਰ ਪੂਲੀ, ਲਵਪ੍ਰੀਤ ਬੱਲੂਆਣਾ, ਬੂਟਾ ਲਾਲ ਬਾਈ, ਗਿੱਲ ਕੋਟ ਭਾਈ, ਕਾਲੂ ਝੁੰਬਾ, ਨਿੰਮਾ ਜੰਗੀਆਣਾ, ਰਾਜਾ ਜੰਗੀਆਣਾ ਤੇ ਜੋਰਾ ਭੁੰਦੜ। ਇਹਨਾਂ ਦਾ ਜੀ ਬਾਰਾਂ ਵਜੇ ਕੇ ਤੇ ਦਸ ਮਿੰਟ ਟਾਈਮ ਸਟਾਰਟ ਹੋਊਗਾ ਤੇ ਆਦਾ ਨਿਗਾਹ ਮਾਰ ਲਓ, ਠੀਕ ਹੈ ਜੀ।
ਲਓ ਜੀ, ਇੰਨੇ ਕਬੂਤਰਾਂ ਦਾ ਟਾਈਮ ਹੋ ਗਿਆ। ਤੇ ਗੋਰਾ ਗੁਰੂ ਸਰ ਆਪਣਾ ਉਸਤਾਦ ਜੀ ਹੈ। ਉਹਦਾ ਕਬੂਤਰ ਕਿਹੜਾ ਗੋਰੇ ਦਾ ਏ?
ਪੁੱਛ ਕੇ।
ਪੁੱਛੀ ਗੋਰੇ ਨੂੰ ਪੁੱਛਦਾ ਤੁਹਾਡਾ ਕਬੂਤਰ ਕਿਹੜਾ, ਕਿਹਦੇ ਬੰਦਾ ਸ਼ਾਮ ਸ਼ੂਮ ਕਰਾਉਣ ਨਿਗਾਹ ਸਾਹਮਣੇ ਆ ਜਾਂਦੀ ਨਾ, ਤੇ ਬੰਦਾ ਸ਼ਾਮ ਲਈ ਕਰਾ ਦਿੰਦਾ। ਤੇ ਆਪਣੀ ਕਬੂਤਰੀ ਬਾਬੇ ਥੋੜੀ ਨਿਗਾਹ ਮਰਾਵਾਂਗੇ ਦੁਬਾਰੇ ਫੇਰ ਕਿਹੜਾ, ਠੀਕ ਆ, ਉੱਚੀ ਗਈ ਕਰਦਾ। ਤੇ ਇਹ ਕੱਟ ਦਿੰਦੇ ਆ ਵੀਡੀਓ, ਕੋਈ ਚੱਕਰ ਨਹੀਂ ਆਪਾਂ। ਕਬੂਤਰ ਬਹੁਤ ਜ਼ਿਆਦੇ ਬਹਿ ਗਿਆ, ਡਿੱਗੀ ਤਰਿੰਦੇ ਕੱਲਾ ਕੱਲਾ ਕਰਕੇ ਠਾ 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 ਡਿੱਗੀ ਜਾਂਦੇ ਹੈਗੇ, ਮਿੰਟੋ ਮਿੰਟ ਡਿੱਗੀ ਜਾਂਦੇ ਕਬੂਤਰ ਕਹਿੰਦੇ, ਕੋਈ ਪਤਾ ਨਹੀਂ ਲੱਗਦਾ ਨਾ, ਜਰਾਕੇ ਪਏ ਪੈਂਦੇ ਹੈਗੇ। ਤੇ ਰਿਕਾਰਡਿੰਗਾਂ ਰਿਕੋਰਡਿੰਗਾਂ ਤਾਂ ਬਾਹਲੀਆਂ ਆਈ ਜਾਂਦੀਆਂ, ਮਿੰਟੋ ਮਿੰਟ ਆਈ ਜਾਂਦੀਆਂ ਰਿਕਾਰਡਿੰਗਾਂ, ਉਹ ਬਹਿ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ, ਹੀ ਹੋਈ ਜਾਂਦੀ ਕਿ ਨਾ। ਤੇ ਆਪਣੇ ਲਈ ਕਿਹੜਾ ਕਬੂਤਰੀ ਫਿਰਦੀ ਹੈ, ਸੈੱਟ ਕਰ ਦੇਣਾ, ਬਾਬਾ ਮਿਹਰ ਕਰੇ ਤੇ ਕਿਹੜਾ ਸੈੱਟ ਫਿਰਦੀ ਹੈ, ਬਾਕੀ ਅਜੇ ਪਤਾ ਨਹੀਂ। ਬਾਕੀ ਸੁਖਜਿੰਦਰ ਸਿੰਘ ਦੀ ਮੁੜ ਕੇ ਇੰਟਰਵਿਊ ਲਵਾਂਗੇ ਮਗਰੋਂ ਜੇ ਟਾਈਮ ਲੱਗਿਆ ਤਾਂ। ਬਾਈ ਜੀ ਸਪੈਸ਼ਲ ਆਏ ਹੋਏ ਹਨਾ, ਤੇ ਟਾਈਮ ਚ ਟਾਈਮ ਕੱਢ ਕੇ ਮਸਾਂ ਹੀ ਆਏ ਆ, ਊਂ ਤਾਂ ਆਉਂਦਾ ਨਹੀਂ ਹੁੰਦਾ ਬਾਈ ਪਿਉਰੀ ਵਾਲਾ, ਕਦੇ ਸਾਡੇ ਨਾਲ ਆਇਆ ਨਹੀਂ ਬਾਈ। ਤੇ ਟਾਈਮ ਚ ਟਾਈਮ ਚ ਟਾਈਮ ਕੱਢ ਕੇ ਮਹਾਂ ਬਾਈ ਜੀ ਆਏ ਆ। ਤੇ ਕਬੂਤਰ ਸੈੱਟ ਫਿਰਦਾ ਆਪਣਾ, ਵੇਖੀ ਨਿਗਾਹ ਨੂੰ ਮਾਰੀ ਇੱਕ ਕਬੂਤਰੀ ਤੇਰਾ। ਤੇ ਮਤਲਬ ਫੂੰਜਾ ਇੱਕ ਤਾਂ ਅੱਡੇ ਛੱਪੜ ਫੂੰਜਾ ਤੇ ਇੱਕ ਕੀ ਕੀ ਨਾਂ ਇਹਦਾ, ਹੋਰ ਕੀ ਰੰਗ ਰੁੰਗਾ ਦੇ
ਉਹ ਖੜ ਜਾ, ਕੋਈ ਨਾ ਬਈ, ਆ ਜੂਗਾ ਕੰਨੀ ਤੇ ਜਾਊਗਾ, ਜਾਊਗਾ ਕੰਨੀ ਤੇ।
ਤਾਂ ਮੂੰਹ ਹੀ ਨਹੀਂ ਪੜਦਾ ਪਾਣੀ ਚ ਕੀ ਹੋਏ। ਰੱਜ ਕੇ ਪੀਤਾ ਪੂਰਾ, ਵਿੱਚ ਵੜੂ ਕਿਹੜਾ ਇਹਦੇ ਵਿੱਚ।
ਆ ਜੂਗਾ, ਆ ਜੂਗਾ ਬੱਚੀ, ਕੋਈ ਨਾ ਆ ਜੂਗਾ।
ਇਹ ਆ ਨਾ ਨੇੜੇ ਆਊ ਤੇਰੇ, ਆਪੇ ਆਊਗਾ, ਡੁੱਬਣਾ ਨਹੀਂ ਕਿਤੇ,
ਓਏ ਆਪੇ ਆ ਜੂ, ਹੌਲੀ ਹੌਲੀ ਖੜ ਜਾ।
ਡੁੱਬਣਾ ਨਹੀਂ, ਆਊ ਆਪੇ ਨੇੜੇ ਆਊਗਾ। ਚੁੰਬੀ ਬੜੀ ਮਾਰੀ ਉਹਨੇ, ਉਹ ਵੀ ਤੇਰਾ ਪੂਰਾ ਕਾਲਾ ਆਣਾ ਵਿੱਚ ਵੜਨ ਨੂੰ।
ਉਹ ਵਿੱਚ ਨਾ ਉਹ ਵੜ ਜਾ ਯਾਰ ਓਏ। ਹੌਲੀ ਹੌਲੀ ਹੌਲੀ
ਦੇਖ ਚੁੰਬੀਆਂ ਮਾਰਦਾ ਰਿਹਾ
ਐਂ ਦੀ ਆ ਜਾ ਇੱਧਰ। ਆਹ ਕੀ ਨਿਕਲਿਆ ਹੁੰਦਾ ਲਾਲ ਜਿਹਾ ਪਾਣੀ ਹੈ ਕਿ ਥੱਲੋਂ ਨਿਕਲਦੀ ਤੂੰ ਹੀ ਲੈ ਜਾ ਘਰੇ।
ਹਾਂ ਵੀ ਮਾਰ ਦੇਗਾ ਤੂੰ ਉਹਨੂੰ।
ਉਹ ਡਬੋੜ ਵੀ ਮਾਰ ਦੇਣਾ ਤੂੰ।
ਕੱਢ ਕੇ ਰੱਖ ਉਹਨੂੰ।
ਓਏ
ਇਹ ਡਬੋੜ ਬਈ ਮਾਰ ਦੂੰ ਮੈਨੂੰ ਲੱਗਦਾ ਐਂ। ਕਬੂਤਰ ਕੀ ਕਰੂ?
ਉਹਦੇ ਪੈਰ ਕੁੱਤੇ ਥੱਲੋਂ।
ਮਾਰ ਦੂੰ ਮੈਨੂੰ ਲੱਗਦਾ ਐਂ।
ਉਹ ਮੈਂ ਨਵੇੜ ਤੂੰ ਕੰਮ ਦਾ। ਇਹ
ਬਾਲਾ ਤੱਤਾ ਸੀ ਯਾਰ।
ਇਹ ਨਮਾ ਇਹ ਤੇਰੀ ਯਾਰ ਨੇ ਨਮਾ ਆਈ ਤੇ ਮੈਂ ਡਾਟੀ ਦਾ ਕੰਮ ਜਮਾਨਾ ਦਾ ਗਿਆ ਗਿਆ।
ਬਾ ਕੱਢ ਲੈ ਵੀ।
ਬੜੇ ਕਦੀ ਤੇਰੇ ਫੇਰ ਜੋੜ ਨਹੀਂ ਹੋਈ।
ਓਏ ਹੌਲੀ ਹਲਾਇਆ ਕਰ ਬਾਈ ਪਾਣੀ, ਹੌਲੀ ਹੌਲੀ।
ਪਾਣੀ ਬਾਹਲਾ ਛਾਲਾ ਕਰ, ਉਦੋਂ ਬਾਹਰ ਛੱਡ ਤੇ ਹਲੇ।
ਹੁਣ ਆ ਵੀ ਕੱਢ ਹੀ ਲੈ।
ਆ ਲੰਬੀ ਗੱਲ ਆ ਫਿਰ ਤੁਹਾਡਾ
ਮੰਦੇ ਕਰਤੇ ਤਾਂ ਵਾਲੇ
ਨਜਾਇਜ਼ ਹੀ ਕਰਦੇ।
ਬਾ ਕੱਢ ਲਾ ਵੀ ਲੈ ਆ ਇੱਕ ਅੱਧਾ ਹੋਰ। ਆ ਗਿਆ ਕਿਆ ਹੋਰ ਆ ਗਿਆ।
ਬਾਹਲੇ ਆਈ ਜਾਂਦੇ, ਡਿੱਗੀ ਜਾਂਦੇ, ਡਲਿਆਂ ਨੂੰ ਡਿੱਗੀ ਜਾਂਦੇ ਜਮਾਂ।
ਆਉਣਗੇ ਬਾਈ ਪਾਣੀ ਨਾਲ ਲਾ ਪਾਣੀ
ਪਾਣੀ ਬੜਾ ਹਲਾਈ ਜਾਂਦਾ, ਮੰਦੇ ਕਰਤੇ ਕਬੂਤਰ ਕਿੰਨੇ ਹੋਏ ਇਹਦੇ ਤੇ ਥੱਲੇ ਗੋਲੀ ਵਾਂਗੂ ਡਿੱਗਦੇ ਤਾਂ।
ਮੰਦੇ ਹੁੰਦੇ ਆ ਨਾ ਕਬੂਤਰ ਫੇਰ।
ਹਾਂ
ਕਬੂਤਰ ਕੱਟੇ ਜਾਂਦਾ।
ਤੇ ਹੋਰ ਯਾਰ
ਕੰਨ ਥੋੜੀ ਵੜਨਾ ਸੌਖਾ।
ਮਿੰਟ 'ਚ ਹੀ ਵੜ ਗਿਆ ਛਾਲ ਉਹਦੀ ਮਾਰੀ ਨਾਲ ਜਿਹਨਾਂ ਨੇ। ਤੇ ਆਪਣੇ ਕਬੂਤਰੀ ਲੱਗ ਗਿਆ ਟਾਈਮ ਹਨਾ, ਤੇ ਜਿਹੜੇ ਕਬੂਤਰ ਸ਼ਾਮ ਵਾਲਾ ਉਹ ਸੁਣ ਲਓ ਸੀ ਨਾ।
ਹੁਣ ਕਬੂਤਰਾਂ ਦੀ ਰਿਕਾਰਡਿੰਗ ਸ਼ਾਮਲ ਹੈ ਬਾਈ ਜੀ।
ਇੱਕ ਮਿੰਟ ਆ ਲਓ ਜੀ,
ਹਣੀ ਨੰਬਰਦਾਰ ਤੇ ਸੇਮਾ ਦਿਉਣ, ਪ੍ਰੇਮਜੀਤ ਭਾਰੂ, ਸੁਖਜੀਤ ਅਰਨੀ ਵਾਲਾ, ਸੱਤਾ ਮਹਿਮਾ, ਨਿੰਮਾ ਜੰਗੀ ਵਾਲਾ ਤੇ ਰਵੀ ਤਿਉਣਾ, ਇਹ ਕਬੂਤਰ ਸ਼ਾਮਲ ਹੋਇਆ ਜੀ।
ਕਬੂਤਰ ਦਿੰਦੇ ਨਹੀਂ ਕਿਤੇ।
ਤੇ ਦੂਜੇ ਕਬੂਤਰਾਂ ਦੇ ਦੋ ਵੱਜ ਕੇ ਪੰਜਾਹ ਮਿੰਟਾਂ ਤੋਂ ਟਾਈਮ ਹੈ। ਪਾ ਦੇ ਤੇਰੇ ਨਾਲ ਰਿਕਾਰਡਿੰਗ ਸੁਣੀ ਯਾਰ ਬਾਈ।
ਲਓ ਬਾਬੂ, ਇੰਨੇ ਕਬੂਤਰਾਂ ਦਾ ਟਾਈਮ ਹੈਗਾ, ਉਹ ਹਚੇ ਸ਼ਾਮ ਲਾ ਗਏ ਤੇ ਬਾਕੀ ਸਾਰੇ ਕਬੂਤਰਾਂ ਦਾ ਟਾਈਮ, ਆਪਣੀ ਕਬੂਤਰੀ ਤੇ ਟਾਈਮ ਲੱਗਿਆ ਪੈਣਾ। ਤੇ ਚਲੋ ਕੋਈ ਨਹੀਂ, ਵੇਹਣੇ ਕਰ ਚਾਰ ਸਵੇਰੇ ਕਬੂਤਰੀ ਨਾ, ਤੇ ਫੇਰ ਤੁਹਾਨੂੰ ਦਿਖਾਵਾਂਗਾ। ਉਹ ਦਿਸ ਨਹੀਂ ਰਹੀ ਕਬੂਤਰੀ, ਪਤਾ ਨਹੀਂ ਕੀ ਕਰਮ ਹੀ ਮਾੜੇ ਆ ਭੈਣ ਦੇ ਦੇ। ਮਗਰਲੇ ਟਾਈਮ 'ਚ ਜਾ ਕੇ ਕਬੂਤਰ ਆਪਣੇ ਭੱਜ ਜਾਂਦੇ ਆ। ਤੇ ਕਬੂਤਰੀ ਹੁਣ ਵੀ ਨਹੀਂ ਦਿਖ ਰਹੀ, ਘੰਟਾ ਦੋ ਘੰਟੇ ਹੋ ਗਏ ਨਾ। ਪਹਿਲਾਂ ਵੇਖੀ ਸੀ ਉੱਚੀ ਕਬੂਤਰੀ, ਬਾਹਲੀ ਨਜਾਇਜ਼ ਸੀਗੀ, ਤੇ ਉਦੋਂ ਬਾਅਦ ਚ ਹੁਣ ਨਹੀਂ ਦਿਸੀ ਹਨਾ। ਤੇ ਭਾਲਣ ਗਏ ਆ ਮਨਪ੍ਰੀਤ ਕਰਕੇ ਤੁਰੇ ਫਿਰਦੇ ਪਿੰਡ 'ਚ, ਮੈਂ ਦੂਜੇ ਪਾਸੇ ਗਏ ਮੋਟਰਸਾਈਕਲ ਲੈ ਕੇ, ਤੇ ਮੇਰੇ ਨਾਲ ਸ਼ੋਭਦੀਪ ਤੇ ਇੱਕ ਮੁੰਡਾ ਇੱਥੋਂ ਦਾ ਹੀ ਆ, ਉਹ ਉੱਥੇ ਖੜਿਆ ਬੰਦਿਆਂ 'ਚ ਨਾ। ਪਹਿਲਾਂ ਇੱਥੇ ਪੈ ਕੇ ਵੇਖੀ ਗਏ, ਪਰ ਇੱਥੇ ਆਈ ਨਹੀਂ। ਹੁਣ ਹੱਲ ਹੀ ਕੋਈ ਨਹੀਂ, ਕਰੀਏ ਕੀ ਇਹ ਚੀਜ਼ ਦਾ ਨਾ, ਪਤਾ ਨਹੀਂ ਭੈਣ 'ਚ ਉਹਦਾ ਕੀ ਹੋਇਆ ਪਿਆ ਗਾ। ਕਰਮ ਹੀ ਮਾੜਿਆ। ਉਧਰੋਂ ਦੂਜੇ ਉਹ ਵੀ ਹਾਰੀ ਦਾ, ਗੋਸ਼ੇ ਦਾ ਵੀ ਹਾਰ ਗਿਆ, ਬਹਿ ਗਿਆ ਡੇਢ ਵਜੇ ਪਾਣੀ ਤੇ ਬਹਿ ਗਿਆ।
ਬਸ ਕੰਮ ਕੜੇਚੀ ਆ, ਕੋਈ ਨਹੀਂ ਬਾਬੇ ਵੇਹਣੇ ਫਿਰ ਕਰਦੇ ਆ ਹਿਸਾਬ ਕਿਤਾਬ। ਓ ਜੀ, ਮੈਂ ਤੇ ਸ਼ੋਭ ਜੀ ਚੱਲ ਪਏ ਕੋਟ ਭਾਈ, ਕਬੂਤਰੀ ਭਾਲ ਕੇ ਆਉਣੇ ਆ ਆਪਣੀ ਕਬੂਤਰੀ ਹੁਣ ਤਾਂ ਕੱਟੀ ਗਈ, ਚਿੱਟੀ ਪੱਟੀ ਵਾਲਾ ਸੀ ਇੱਧਰ ਨਾ, ਹਾਂ ਇੱਧਰ ਹੀ ਜਾਣਾ ਹੈ ਤੇ ਕੋਟ ਭਾਈ ਕਬੂਤਰੀ ਭਾਲ ਕੇ ਆਉਣੇ ਆ। ਤੇ ਦੂਜੇ ਬੰਦੇ ਆਪਣੇ ਦੂਜੀ ਸਾਈਡ ਗਏ ਆ ਨਾ, ਗੁਰਜਿੰਦਰ ਤੇ ਮਨਪ੍ਰੀਤ, ਅਸੀਂ ਦੋਨੇ ਇੱਧਰੋਂ ਤੇ ਦੂਜੇ ਮੰਦੀਰ ਜਾਵਾਂਗੇ ਤੇ ਕੋਟ ਭਾਈ ਜਾਵਾਂਗੇ, ਫਿਰ ਉਧਰੋਂ ਵੇਖ ਵੂਖ ਆਈਏ ਨਾ ਆਪਾਂ। ਜੇ ਕੋਟ ਕੋਟ ਭਾਈ ਵੀ ਜਾਏ ਤੇ ਹੁਣ ਜਾਂਦੇ ਰਖਾਲੇ ਕਿਤੇ ਨਾਲ ਕੋਟ ਭਾਈ ਕਬੂਤਰੀ ਸੀ ਇਹਨੂੰ, ਹੁਣ ਰਖਾਲੇ ਤਾਂ ਹੋਣੀ ਤਾਂ ਹੈ ਨਹੀਂ, ਪਕਾਈ ਹੈ। ਕਿੰਨੇ ਕਿਲੋਮੀਟਰ ਆ ਗਿਆ ਆਪਾਂ ਇੱਥੋਂ?
ਅੱਠ ਕਿਲੋਮੀਟਰ।
ਹੈ ਕੋਟ ਭਾਈ ਤੋਂ ਰਖਾਲਾ ਅੱਠ ਕਾਹਨੂੰ ਬੈਂਗਣ ਆ ਗਿਆ।
ਅੱਠ ਅੱਠ ਤਾਂ ਆ ਗਏ ਹੋਵਾਂਗੇ।
ਅੱਠ ਕਿਲੋਮੀਟਰ ਪਤਾ ਕਿੰਨਾ ਹੁੰਦਾ ਹੈ? ਬਸ ਤਿੰਨ ਚਾਰ ਕਿਲੋਮੀਟਰ ਮਸਾਂ ਆਏ ਹੋਏ ਆਪਾਂ। ਉਹ ਪਰ ਤਾਂ ਹੌਲੀ ਤੋਰਿਆ ਮੋਟਰਸਾਈਕਲ, ਮੈਂ ਗਰਮੀ ਬਾਹਲੀ ਆ, ਮੌਕਾ ਭਿਉਣੀ ਆ, ਮੈਂ ਕਿਹਾ ਪਾਣੀ ਚ ਕਰਾਂ, ਨਾਲ ਫੋਨ ਵੀ ਭਿਉਂਦੀ ਨਾ, ਧੋ ਲਈਏ ਕਰੀ ਫੋਨ ਨੂੰ। ਚੱਲਦੇ ਕਰਾਂ ਰਖਾਲੇ ਤੇ ਫਿਰ ਉੱਥੋਂ ਮੰਦੀਰ, ਮੰਦੀਰੋਂ ਫਿਰ ਬੁੱਟਰ, ਹਾਂ ਫਿਰ ਉੱਥੇ ਜਾਣਾ ਆਪਾਂ। ਰਖਾਲੇ ਵੀ ਆ ਗਏ ਤੇ ਰਖਾਲੇ ਵੀ ਖੰਭ ਵੀ ਹੈ ਨੀ ਕਿਸੇ ਕਬੂਤਰ ਦਾ ਖੰਭ ਵੀ, ਤੇ ਨਾ ਕੋਈ ਕਬੂਤਰ ਵਾਲਾ ਇੱਥੇ ਬੰਦਾ ਵੀ ਆਪਾਂ ਨੂੰ ਨਾ ਯਾਰ ਵੀ ਜਿਹਨੂੰ ਪੁੱਛ ਵੀ ਲਈਏ ਆਪਾਂ ਨਾ, ਨਾ ਕਬੂਤਰ ਵਾਲਾ ਬੰਦਾ ਇੱਥੇ, ਨਾ ਕਬੂਤਰ ਆ ਕੋਈ ਇੱਥੇ। ਹੁਣ ਇੱਥੋਂ ਜਾਣਾ ਪਊ ਮੰਦੀਰ, ਮੰਦੀਰੋਂ ਫੇਰ ਬੁੱਟਰ। ਹੁਣ ਐ ਮੁੜ ਕੇ ਪਹਿਲਾਂ ਇੱਧਰ ਵੇਖ ਪੁੱਛ ਕੇ ਨਾ, ਨਹੀਂ ਨਹੀਂ ਆਪਾਂ ਮੇਰਾ ਮਾੜਾ ਪਿੰਡ ਦਾ ਚੱਕਰ ਲਾਈਏ ਕਿ ਨਾ, ਪਿੰਡ ਦਾ ਚੱਕਰ ਲਾ ਕੇ ਸਾਰਾ ਤੇ ਫੇਰ ਪੁੱਛਾਂਗੇ ਆਪਾਂ ਜਾਣਾ ਬਈ ਮੰਦੀਰ, ਸਿੱਧਾ ਮਤਲਬ ਇੱਥੋਂ ਮੰਦੀਰ ਨੂੰ ਰਾਹ ਜਾਂਦਾ ਹੈ। ਤੇ ਬਾਕੀ ਆਪਾਂ ਵੇਖ ਲਾਂਗੇ ਮੈਪ ਤੇ ਕੱਢ ਕੇ ਦੇਖ ਲਾਂਗੇ ਨਾ। ਚਲੋ ਨਿਗਾਹ ਮਾਰ ਲਈਏ ਕਬੂਤਰ ਤੇ, ਤੇ ਬਾਬੇ ਤੁਹਾਨੂੰ ਫੇਰ ਹੀ ਦਿਖਾਉਣੇ। ਲਓ ਜੀ, ਰਖਾਲੇ ਵੀ ਦੇਖ ਲਿਆ, ਇੱਥੇ ਵੀ ਹੈ ਨਹੀਂ। ਹੁਣ ਚੱਲਦੇ ਆ ਮੰਦੀਰ ਆਪਾਂ, ਤਾਂ ਮੰਦੀਰ ਲਾਸਟ ਚਾਂਸ ਆ ਤੇ ਜਾਂ ਬੁੱਟਰ ਬੁਆ ਬੁੱਬੂਆ ਕੀ ਨਾਂ ਦਾ ਬੁੱਟਰ ਬੁੱਬੂਆ ਬੁੱਟਰ ਬੁੱਬੂਆ, ਫਿਰ ਉੱਥੇ ਜਾ ਕੇ ਵੇਖਾਂਗੇ ਲਾਸਟ ਜਿੱਥੇ ਬਾਜੀ ਕੀਤੀ ਸੀ ਨਾ, ਤੇ ਕਿਰਨ ਮੰਦੀਰ ਵੇਖ ਆਈਏ ਤੇ ਮੰਦੀਰ ਹੈ
ਕਬੂਤਰ ਤੇ ਆ ਗਿਆ ਕਹਿੰਦੇ, ਕਬੂਤਰ ਤੇ ਆ ਗਿਆ ਵੇ ਚੋਂ ਕੱਢ ਕੇ।
ਉੱਤਰ ਕਿਤੇ ਪਾਣੀ ਕੱਢੂ, ਕੋਈ ਬੋਤਲ ਅਗਲੀ ਪੀਵਾਂਗੇ। ਤੇ ਮੰਦੀਰ ਵੀ ਵੇਖ ਕੇ ਬਈ, ਤੇ ਮੰਦੀਰ ਵੀ ਆ ਸਾਹਮਣੇ ਪਿੰਡ ਮੰਦੀਰ ਹੀ ਆ ਵਾਲਾ ਹਨਾ, ਇੱਥੇ ਵੀ ਵੇਖ ਕੇ ਪਰ ਨਹੀਂ ਪਾਉ ਪਿਆ, ਪਹਿਲਾਂ ਮੋਟਰਸਾਈਕਲ ਸਾਈਡ ਤੇ ਕਰ ਲਾ ਆਪਣਾ, ਤੇ ਇੱਕ ਹੀ ਆ ਟਰਾਲਾ ਆਉਂਦਾਗਾ।
ਆ ਆ ਗੱਲ
ਤੇ ਹੁਣ ਉੱਥੇ ਹੀ ਜਾਂਦੇ ਜਿੱਥੇ ਓਲੇ ਵੱਜੇ ਸੀ ਨਾ, ਬੁੱਟਰ ਬਖੂਆ ਹਨਾ, ਬੁੱਟਰ ਬਖੂਆ ਚੱਲਦੇ ਆਂਗੇ ਤੇ ਫਿਰ ਬਾਬਾ ਪਿੰਡ ਹੀ ਚੱਲਦੇ ਆਪਾਂ। ਪਤਾ ਹੀ ਆ ਹੋਰ ਹੱਥ ਹੀ ਕੋਈ ਨਹੀਂ ਬਈ, ਉਹਨਾਂ ਨੇ ਬਥੇਰੇ ਪਿੰਡ ਗਾਹ ਤੇ, ਅਸੀਂ ਬਥੇਰੇ ਪਿੰਡ ਗਾਹ ਤੇ, ਚਾਰ ਪੰਜ ਪਿੰਡ ਅਸੀਂ ਕੱਢ ਤੇ, ਚਾਰ ਪੰਜ ਪਿੰਡ ਉਹਨਾਂ ਨੇ ਕੱਢ ਤੇ। ਅਸੀਂ ਤਾਂ ਬਾਲ ਕੇ ਦੋ ਸੌ ਦਾ ਤੇਲ, ਹੁਣ ਪੋਲੇ ਹੋ ਜਾਣਾ ਘਰੇ, ਗਰਮੀ ਬਹੁਤ ਹੈ।
ਕਬੂਤਰ ਭੈਣ ਨੇ ਪਿੰਡਾਂ 'ਚ ਨਹੀਂ ਉੱਡਦੇ ਦੀਦੇ।
ਹਾਂ ਕਿਉਂਕਿ ਖੰਭ ਵੀ ਹੈ ਨਹੀਂ, ਕਬੂਤਰੇ ਕਿੱਥੋਂ ਭਾਲਦੇ ਆਪਾਂ। ਪਰ ਚੱਲਦੇ ਆ ਫਿਰ ਯਾਰ, ਪਿੰਡ ਹੀ ਚੱਲਾਂਗੇ ਹੁਣ। ਲਓ ਜੀ, ਬੁੱਟਰ ਵੀ ਆ ਗਏ ਸੀਗੇ ਤੇ ਇੱਥੇ ਵੀ ਹੈ ਨਹੀਂ ਕਬੂਤਰ, ਹੈ ਹੀ ਨਹੀਂ। ਬਸ ਉਧਰ ਮਨਪ੍ਰੀਤ ਕਹਿੰਦਾ ਕਹਿੰਦਾ ਗਿੱਦੜਬਾਹੇ ਤੁਸੀਂ ਆ ਜਾਓ, ਮੈਂ ਪਿੰਡ ਹੀ ਚੱਲਦੇ ਆਂਗੇ। ਤੇ ਇੱਥੇ ਵੀ ਕਬੂਤਰ ਬਾਬੇ ਦੋ ਰਹਿ ਗਏ ਸਿਰਫ ਹਨਾ, ਓਨਲੀ ਦੋ ਕਬੂਤਰ। ਤੇ ਬਾਕੀ ਤੁਹਾਨੂੰ ਘਰੇ ਚੱਲ ਕੇ ਰਿਕਾਰਡਿੰਗਾਂ ਸੁਣਾਵਾਂਗੇ ਨਾ ਆਪਾਂ ਵੀ ਕਿਹੜਾ ਕਬੂਤਰ ਟਾਈਮ ਕਰ ਗਿਆ, ਕਿਹੜਾ ਵੰਡਿਆ, ਕੀ ਹੋ ਗਿਆ ਚੱਕਰ ਨਾ। ਵੀ ਕਬੂਤਰ ਨੂੰ ਦੋ ਰਹਿ ਗਏ ਇੱਥੇ ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ, ਬਾਕੀ ਬੰਦੇ ਪੁੱਛੇ ਕਹਿੰਦੇ ਦੋ ਹੀ ਰਹਿ ਗਏ। ਤੇ ਆ ਭਾਰੂ ਜਾਣਾ ਪਹਿਲਾਂ ਨਾ ਆਪਣਾ, ਭਾਰੂ ਤੇ ਫਿਰ ਕਿੱਧਰ ਆਊਗਾ, ਚਲੋ ਫਿਰ ਚੱਲ ਗਏ। ਲਓ ਜੀ, ਆ ਗਏ ਗਿੱਦੜ ਬਹੇ, ਗਿੱਦੜ ਬਾਹਾ ਆ ਗਏ, ਗਿੱਦੜ ਬਾਹਾ, ਗਿੱਦੜ ਬਾਹਾ ਹੀ ਹੈ।
ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਕੇ ਹੀ ਆ ਗਈ ਗਿੱਦੜਬਾਹੇ।
ਹਾਂ, ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਕੇ ਤੇ ਗਿੱਦੜ ਦੇ ਆ ਗਏ ਤੇ ਆਪਾਂ ਪਿੰਡ ਹੀ ਚੱਲਦੇ ਆ। ਪਹਿਲਾਂ ਬਦਾਮ ਬਦੂਮ ਲੈ ਜਾਣ ਦੇ ਜੀ ਕਬੂਤਰਾਂ ਵਾਸਤੇ ਤੇ ਪੁੱਛਦੇ ਆ ਮਨਪ੍ਰੀਤ ਨੂੰ ਆਪਾਂ।
ਸਹੀ।
ਹਾਂਜੀ ਮੇਰੇ ਵੀਰੋ, ਤੇ ਆ ਗਏ ਸੀ ਘਰੇ ਆਪਾਂ ਪਿੰਡ ਤੇ ਚੱਲ ਕੇ ਨਹਾਉਣੇ ਆ, ਨਹਾ ਨੂੰ ਕੇ ਫੇਰ ਵੇਹਣੇ ਆ ਯਾਰ ਆਉਣੇ ਆ ਫਿਰ ਮਨਪ੍ਰੀਤ ਕੋਲ ਨਹੀਂ ਖੇਤ ਕੋ ਚੱਲ ਕੇ ਆਵਾਂਗੇ, ਕਿਰਾਂ ਚੱਲ ਕੇ ਨਹਾਉਣੇ ਆਉਣਾ। ਤੇ ਕਬੂਤਰੀ ਨੇ ਆਪਣੀ ਇੱਥੇ ਆਈ ਬਾਬੇ ਹਨਾ, ਬਹੁਤ ਮੱਥਾ ਮੁੱਥਾ ਮਾਰਿਆ ਮੇਰੇ ਵੀਰੋ। ਤੇ ਨਹਾ ਨੂੰ ਕੇ ਬਾਬੇ ਹੋ ਗਏ ਆਰਾਮ ਕਰਦੇ, ਤਿਆਰ ਹੋ ਗਏ ਨਾ। ਹਾਂ ਹਾਂ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਯਾਰ, ਬਹੁਤ ਜ਼ਿਆਦਾ, ਪੁੱਛੋ ਨਾ ਬਸ ਹਨਾ। ਹੁਣੇ ਨਹਾਤੇ ਆ ਕੇ ਉਧਰੋਂ ਤੇ ਵਹਿਣੇ ਆ ਕੋਈ ਜ਼ਿਆਦਾ ਖੇਤ ਖੂਤ ਚੱਲ ਕੇ ਆਉਣਾ ਭਰਾਵਾ, ਗੇੜਾ ਗੂੜਾ ਮਾਰ ਕੇ ਆਉਣਾ, ਠੀਕ ਹੈ। ਕਬੂਤਰਾਂ ਦਾ ਕੰਮ ਤਾਂ ਖੜੇ ਚਾ ਭੈਣ ਚੋਦ ਤੇ ਬੁਰਾ ਹਾਲ। ਚਲੋ ਹੁਣ ਕਰਾਂ ਚੱਲਦੇ ਆਂ, ਵੇਹਣੇ ਆ ਮਨਪ੍ਰੀਤ ਕੋਲ ਚੱਲੀਏ ਕਿ ਕਬੂਤਰਾਂ ਵਾਲੇ ਘਰੇ ਚੱਲੇ ਕਿਧਰ ਨਾ, ਤੇ ਦਿਖਾਉਣਾ ਤੁਹਾਨੂੰ ਫਿਰ। ਮੇਰੇ ਵੀਰੋ, ਤੇ ਆ ਗਏ ਆਪਾਂ ਬਾਬੇ ਖੇਤ ਹੁਣ, ਠੀਕ ਹੈ। ਤੇ ਬਹੁਤ ਸੋਹਣਾ ਵਿਊ ਆ ਰਿਹਾ। ਤੇ ਇੱਧਰ ਵੇਖੋ ਪਨੀਰੀ ਆ ਆਪਣੀ, ਖੇਤ ਬਿਨਾਂ ਵੀ ਜੀ ਨਹੀਂ ਲੱਗ ਰਿਹਾ। ਅੱਜ ਲਾਈ ਆ, ਘੱਟ ਲੱਗੀ ਆ ਬਾਬੇ, ਠੀਕ ਆ। ਉਹ ਹੈਗੀ ਆ ਖਣੀ ਅਠਾਰਾਂ ਛਿਆਸੀ ਖਣੀ ਸੰਤਾਲੀ ਐਂਜ ਕੋ, ਯਾਦ ਨਹੀਂ ਮੇਰੇ ਪੱਕਾ ਵੀ ਹਨਾ, ਛਿਆਸੀ ਖਣੀ ਸਤਾਸੀ ਐਂ ਕੁਛ, ਛਿਆਸੀ ਅਠਾਰਾਂ ਛਿਆਸੀ ਉਹ ਵੀ ਹੈ ਵਾਲਾ। ਤੇ ਉਹ ਪਰੇ ਚੌਦਾਂ ਸੌ ਇੱਕ, ਚੌਦਾਂ ਸੌ ਇੱਕ ਦੂਜੇ ਸਾਡੇ ਘਰ ਚਾਚੇ ਤਾਏ ਕੇ। ਤੇ ਆਹ ਹੁਣ ਵਿਰਲੀ ਲੱਗੀ ਰੇਹੜੀ ਦੀ, ਮਤਲਬ ਅੱਜ ਹੋਰ ਵੇਚਤੀ ਇੱਥੇ ਆਪਾਂ, ਤੁਹਾਨੂੰ ਪਤਾ ਬਾਜੀ ਦੀ ਗਏ ਸੀਗੇ ਹਨਾ। ਤੇ ਹੁਣ ਗੇੜਾ ਛੇੜਾ ਮਾਰ ਲਈਏ ਹਨਾ। ਤੇ ਮੂੰਗੀ ਵੇਖ ਕੇ ਚੱਲਾਂਗੇ, ਮੂੰਗੀ 'ਚ ਬਹੁਤ ਜ਼ਿਆਦਾ ਸੁੰਡੀ ਬਣੀ ਪਈ ਹੈ, ਉਹ ਲਾਉਣ ਲੱਗ ਗਏ ਪਾਣੀ ਸਾਨੂੰ ਕਿਤੇ ਮੱਕੀਆਂ ਦੀ ਪਹਿਲੇ ਸਾਲ ਮੂੰਗੀ ਲਾਈ ਸੀ ਹਨਾ। ਫਿਰ ਦੇਖ ਕੇ ਬਾਬੇ ਚੱਲਦੇ ਆ ਪਨੀਰੀ ਆਪਾਂ, ਠੀਕ ਹੈ, ਦੂਜੇ ਖੇਤ ਚੱਲਦੇ ਆ, ਪਨੀਰੀ ਨਿਕਲਦਾ ਬਹੁਤ ਜਾਂਦੀ ਆ। ਵੇਖੋ ਬਹੁਤ ਸੋਹਣਾ ਵਿਊ ਆ ਰਿਹਾ ਅੱਛੇ ਵਾਲਾ, ਠੀਕ ਹੈ ਨਾ। ਤੇ ਕਿਹੜਾ ਗੇੜਾ ਛੇੜਾ ਮਾਰ ਲਈਏ ਤੇ ਫਿਰ ਚੱਲਦੇ ਆਂ ਜੀ। ਬਾਬੇ ਖੇਤੋਂ ਚੱਲ ਪਏ ਸੀ ਆਪਾਂ ਤੇ ਥੋੜਾ ਕੰਮ ਪੈ ਗਿਆ ਬਾਦਲ, ਤਾਂ ਨਹੀਂ ਦੂਜੇ ਖੇਤ ਜਾ ਸਕੇ। ਹੁਣ ਥੋੜਾ ਬਾਲ ਨੂੰ ਜਾ ਕੇ ਸਮਾਨ ਸਮੂਨ ਲੈ ਕੇ ਆਉਣਾ ਮਾੜਾ ਮੋਟਾ ਘਰੇ ਮੰਗਾਇਆ ਸੀਗਾ, ਤੇ ਫੇਰ ਚੱਲਦੇ ਆਂ। ਬਸ ਸਮਾਨ ਫੜਾ ਕੇ ਮਨਪ੍ਰੀਤ ਕੋਲੇ ਆਪਾਂ ਨਾ, ਤੇ ਵੇਹਣੇ ਚੱਲ ਕੇ ਤਾਂ ਤੁਸੀਂ ਖੇਡਾਂਗੇ ਹੁਣ, ਹੋਰ ਕੰਮ ਤਾਂ ਆਇਆ ਨਹੀਂ ਆਪਣੇ ਕੋਲੇ। ਹਾਂਜੀ ਮੇਰੇ ਵੀਰਿਓ, ਤੇ ਹੁਣ ਕਰਦੀ ਬਾਬਿਓ ਵੀਡੀਓ ਦੀ ਐਂਡਿੰਗ। ਤੇ ਤੁਹਾਨੂੰ ਜਿਵੇਂ ਪਤਾ ਹੀ ਕਬੂਤਰੀ ਨਹੀਂ ਲੱਭੀ ਆਪਣੀ ਹਨਾ, ਬਹੁਤ ਭਾਲੀ ਚਾਰ ਚੁਫੇਰੇ ਪਿੰਡਾਂ ਪੁੰਡਾਂ 'ਚ ਜਾ ਆਏ ਤੁਸੀਂ, ਬਾਕੀ ਜਿਵੇਂ ਵੀਡੀਓ ਵੇਖ ਹੀ ਚੁੱਕੇ ਹੋ ਹਨਾ ਵੀ ਬਹੁਤ ਸਾਡੇ ਨਾਲ ਤਾਂ ਕਿਸਮਤ ਹੀ ਮਾੜੀ ਹਨਾ। ਬਹੁਤ ਮੱਥਾ ਮੁੱਥਾ ਮਾਰ ਕੇ ਵੇਖ ਲਿਆ ਪਰ ਫੌ ਨਹੀਂ ਪੈਂਦਾ, ਪਰ ਲੋਕਾਂ ਦੇ ਵੀ ਨਾਲ ਹੀ ਭੱਜਦੇ ਆ, ਪਰ ਸਾਡੇ ਨਾਲ ਲੱਗਦਾ ਵੀ ਜਿੰਨੀਆਂ ਬਾਜ਼ੀਆਂ ਛੱਡੀਆਂ ਸਾਰੇ ਹੀ ਭੱਜਦੇ ਆ ਹਨਾ। ਪਤਾ ਨਹੀਂ ਕੀ ਕਰਮਾਂ 'ਚ ਕੋਈ ਘਾਟ ਘੂਟ ਹਨਾ, ਕੀ ਚੱਕਰ ਬਣਿਆ ਪਿਆ। ਚਲੋ ਫਿਰ ਵੀ ਕਰੀ ਜਾਂਦੇ ਹੁਣ, ਦਸ ਬਾਜ਼ੀਆਂ ਦਸ ਛੱਡੀਆਂ, ਦਸਾਂ ਚੋਂ ਇੱਕ ਜਿੱਤੀ ਹੈ ਬਸ, ਹਿੱਸਾ ਆਇਆ ਹਨਾ। ਤੇ ਨੌ ਬਾਜ਼ੀਆਂ ਹਾਰ ਗਏ ਤੇ ਮਨ ਜਿਹਾ ਹੀ ਭਰਿਆ ਪਿਆ ਹੁਣ ਯਾਰ ਬਾਜ਼ੀਆਂ ਛੱਡੇ ਨਹੀਂ ਕਰੀਏ, ਬਸ ਕੰਮ ਹੀ ਨਿਬੇੜ ਦਈਏ ਜਮਾਂ।
ਫੌਜ ਨਹੀਂ ਪੈਂਦਾ ਕੋਈ। ਜਦੋਂ ਮਗਰਲਾ ਟਾਈਮ ਆਉਂਦਾ ਉਦੋਂ ਇਹ ਨਹੀਂ ਖੜਦੇ ਕਬੂਤਰ ਹਨਾ, ਉਦੋਂ ਇਹ ਬਸ ਇਹ ਜਵਾਬ ਦੇ ਜਾਂਦੇ ਹੈਗੇ ਵੀ ਦੋ ਢਾਈ ਦੇ ਟਾਈਮ 'ਚ ਜਦੋਂ ਜਿੱਤ ਹਾਰ ਕਰਨੀ ਹੁੰਦੀ ਕਬੂਤਰਾਂ ਨੇ ਹਨਾ, ਵੀ ਹੁਣ ਮਗਰ ਟਾਈਮ 'ਚ ਕਬੂਤਰ ਰਹਿ ਜਾਣਗੇ, ਉਦੋਂ ਇਹ ਨਹੀਂ ਖੜਦੇ। ਤੇ ਜਦੋਂ ਲੋੜ ਬਸ ਯਾਰ ਚਲੋ ਫਿਰ ਕੋਈ ਗੱਲ ਨਹੀਂ, ਜਿਹੜਾ ਹੋਣਾ ਸੀ ਉਹ ਤਾਂ ਹੋਣਾ ਹੀ ਹੈ। ਮੁਸ਼ਕਲ ਆ ਜਿੱਤਣੀਆਂ ਬਾਜ਼ੀਆਂ ਐਤਕੀ, ਮੁਸ਼ਕਲ ਮੇਰੇ ਹਿਸਾਬ ਨਾਲ ਤਾਂ। ਬਾਹਲੇ ਨਜਾਇਜ਼ ਗਰਮ ਕਬੂਤਰ ਆ ਯਾਰ, ਖੜਦੇ ਨਹੀਂ। ਚਲੋ ਫਿਰ ਕੋਈ ਗੱਲ ਨਹੀਂ ਬਾਬਿਓ, ਤੇ ਹੋਰ ਵੇਖਦੇ ਕਰਦੇ ਆ ਕੋਈ ਲੰਬੀ ਲੰਬੀ ਬਾਜੀ ਹੈਗੀ, ਉੱਥੇ ਵੇਖਾਂਗੇ ਛੱਡਾਂਗੇ ਹਨਾ। ਪੱਚੀ ਤਰੀਕ ਦੀ ਬਾਜੀ ਹੁਣ ਆਪਣੀ ਲੰਬੀ, ਨਾਲ ਹੀ ਪਿੰਡ ਲੰਬੀ ਆਪਣੇ। ਚਲੋ ਫਿਰ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਚਲੋ ਫਿਰ okay bye bye, love you, see you. ਤੇ ਆਪਣੇ ਲਖਨ ਨੂੰ ਦਾਣੀ ਦੂਣੀ ਪਾਤੀ ਸੀ ਨਾ, ਤੇ ਫਿਰ ਰੱਬ ਰਾਖਾ, ਬਾਏ ਬਾਏ।